ਸੁਰ ਸਿੰਘ ਦਾ ਲਾਡਲਾ ਸ਼ਾਗਿਰਦ ਜੱਫਾ ਨਹੀਂ ਲਾ ਸਕਿਆ। ਆ ਵੀ ਕਹਿੰਦੇ ਤਾਂ ਗੱਗੋ ਬੂਹਾ ਪਿੰਡ ਹੈ। ਸਰਦਾਰ ਅਮਰਵੀਰ ਸਿੰਘ ਦੀ ਬਹੁਤ ਵੱਡੇ ਪਿਆਰ ਪੰਜ ਸੌ ਰੁਪਏ ਦੇ ਭੇਜੇ ਆ। ਪਰ ਜੁੜੀਏ ਫਿਰ ਕਬੱਡੀ ਦੇ ਨਾਲ, ਇੱਕ ਪਾਸੇ ਗੁਲਾਬ ਚੱਬੇ ਵਾਲਾ, ਉਹ ਨੀਲੀਆਂ ਨਿੱਕਰਾਂ ਵਾਲੇ ਭਿੜ ਪਏ ਮੇਰੇ ਮਿੱਤਰੋ। ਪਰ ਇਹਦਾ ਪੰਘਾਲਾ ਪਿੰਡ ਹੈ, ਤੂਤ ਪੰਘਾਲਾ, ਦੋ ਪਿੰਡ ਨੌਜਵਾਨ ਨੇ ਕਬੱਡੀ ਜਗਤ ਰਾਹੀਂ ਪ੍ਰਸਿੱਧ ਕਰਕੇ ਰੱਖ ਦਿੱਤੇ ਆ। ਲੋ ਅਮਰ ਪੰਘਾਲੇ ਵਾਲਾ ਨੌਜਵਾਨ ਭਰਵੇਂ ਜੁੱਸੇ ਵਿੱਚ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੀ ਤਰਫੋਂ ਰੇਡ ਪਾਈ ਹੈ। ਲੈ ਵੀ ਹੈਪੀ ਲਾਹੌਰੀ ਮੱਲ ਵਾਲਿਆ ਹੈ ਇਰਾਦਾ ਲਾਖਾ ਜੱਫਾ, ਸ਼ੇਰਾ ਲਾਹੌਰੀ ਮੱਲ ਮਾਰ ਕਰਦਾ ਗਿੰਦਾ ਕਮਾਲਪੁਰੀਆ ਨੌਜਵਾਨ ਦੀ ਖੇਡ ਉੱਪਰ। ਇਹ ਹੈਪੀ ਲਾਹੌਰੀ ਮੱਲ ਤੇ ਅਮਰ ਪੰਘਾਲੇ ਵਾਲਾ ਰਾਜੂ, ਇਹਦਾ ਕਟੋਰਾ ਪਿੰਡ ਹੈ, ਜਿਹੜੇ ਫਿਰੋਜ਼ਪੁਰ ਦੀ ਧਰਤੀ ਦਾ ਨੌਜਵਾਨ ਇਸ ਸਮੇਂ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਦੀ ਤਰਫੋਂ ਰੇਡ ਪਾਈ ਹੈ ਤੇ ਟੱਕਰ ਜੈਦੀਪ ਦੇ ਨਾਲ ਹੋਈ, ਦੋਵੇਂ ਰੇਡਾਂ ਸਫਲ ਹੋਈਆਂ। ਲਓ ਕਹਿੰਦੇ ਜੱਗਾ ਦਿਆਲਪੁਰੀਆ, ਇਹ ਨੌਜਵਾਨ ਮੱਖਣ ਸੰਧੂ ਮੱਖੀ ਕਲਾਂ ਵਾਲੇ ਨੂੰ ਆਪਣਾ ਉਸਤਾਦ ਮੰਨਦਾ ਹੈ। ਅੱਜ ਉਸਤਾਦ ਦੇ ਚੇਲਾ ਦੋਵੇਂ ਕਬੱਡੀਆਂ ਪਾ ਰਹੇ ਆ। ਲਓ ਸਾਹਮਣੇ ਰੇਡ ਪੈ ਚੁੱਕੀ ਹੈ, ਮੇਲਾ ਵੀ ਭਰ ਜੋਬਰ ਦੇ ਭਰ ਗਿਆ ਹੈ। ਹੈਰੀ ਜੋੜੇ ਵਾਲਾ ਉਹ ਡੱਕਦਾ ਹੋਇਆ ਮੇਰੇ ਮਤਲਬ ਲੱਗਦਾ ਯਾਰ ਹੁੰਦੀ ਹੋਈ ਬੱਲੇ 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 ਬੱਲੇ, ਇਹ ਧੂੜਾ ਉੱਡੀ ਜਾਂਦੀ ਹੈ। ਜੀਵਨ ਪਾਖ ਹੈ ਕਬੱਡੀ। ਸੁਗੀ ਵਾਲਾ ਟਾਵਰ ਕਹਿੰਦਾ ਹੈ ਭਾਵੇਂ ਪਾਣੀ ਮੰਗਾ ਦਿਓ ਸੰਗਤ ਜੀ ਤੇ ਭਾਵੇਂ ਜੂਸ ਲਿਆ ਦਿਓ, ਕਿਉਂਕਿ ਠੰਡੇ ਮਿੱਠੇ ਜੂਸ ਦੇ ਲੰਗਰ ਵੀ ਚੱਲ ਰਹੇ ਆ। ਬਾਬਾ ਜੀ ਬਾਬਾ ਹਰਦੇਵ ਸਿੰਘ ਸੁਰ ਸਿੰਘ ਪਿੰਡ ਵਾਲੇ ਜਥੇਦਾਰ ਸਾਹਿਬ ਆਏ ਆ, ਕਿਉਂਕਿ ਹੁਣ ਤਾਂ ਜਥੇਦਾਰ ਸਾਹਿਬ ਆਖਾਂਗੇ। ਕਦੇ ਸਾਡੇ ਵੀਰ ਨੂੰ ਅਸੀਂ ਸੰਧੂ ਸਾਹਿਬ ਕਹਿ ਕੇ ਪੁਕਾਰਦੇ ਸੀਗੇ, ਪਰ ਬਾਬੀ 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 ਨੰਬਰ ਗੱਲਾਂ ਚੱਲਣਗੀਆਂ ਮੇਰੇ ਮਿੱਤਰੋ ਯੂਰਪ ਦੀ ਧਰਤੀ ਤੇ, ਗੱਲਾਂ ਕੈਨੇਡਾ ਦੀ ਧਰਤੀ ਤੇ, ਗੱਲਾਂ ਅਮਰੀਕਾ ਦੀ ਧਰਤੀ ਤੇ ਚੱਲਣਗੀਆਂ। ਤੁਹਾਡੇ ਦਾ ਘਰ ਵਿੱਚ ਹੀ ਕਾਬਾ ਹੈ, ਤੁਹਾਡੇ ਦਾ ਘਰ ਵਿੱਚ ਹੀ ਜੇ ਕਹਿ ਦਈਏ ਸਾਹਮਣੇ ਉਹ ਟੱਕਰ ਝੋਟੀ ਦੀ। ਲਓ ਸਾਹਮਣੇ ਗੁਰਵੀਰ ਕਲਸਾ ਵਾਲਾ ਪਹਿਲਾ ਜੱਫਾ ਲਾਇਆ ਨੌਜਵਾਨ। ਆਹ ਸਾਹਮਣੇ ਨੰਬਰ ਜਾਫੀਆਂ ਦੇ ਸੇ ਹੈ। ਸਾਹਮਣੇ ਕਰਨ ਵਰਤਾਲ ਪਿੰਡ ਹੈ ਕਰਨ ਦਾ, ਰੇਡ ਪਾ ਰਿਹਾ ਵੀ ਗੁਲਾਬ ਚੱਬੇ ਵਾਲਿਆ। ਪਿਛਲੇ ਸਾਲ ਯੂਰਪ ਦੀ ਧਰਤੀ ਤੇ ਖੇਡ ਕੇ ਆਇਆ ਨੌਜਵਾਨ, ਇਸ ਸਾਲ ਵੀ ਚਰਚੇ ਹੋਣਗੇ। ਆ ਜੀਵਨ ਰੂੜੀਵਾਲ, ਇਹ ਵੀ ਹੁਣ ਇਹ ਵੀ ਨੌਜਵਾਨ, ਇਹ ਵੀ ਚਾਹੀਦਾ ਬਾਹਰ ਵਿਦੇਸ਼ਾਂ ਵਿੱਚ ਖੇਡੇ, ਮਹਾਰਾਜ ਨੇ ਕਿਰਪਾ ਕਰ ਦੇਣੀ ਹੈ। ਸਾਡਾ ਵੀਰ ਕੈਨੇਡਾ ਦੀ ਧਰਤੀ ਦੇ ਸੱਚੇ ਪਾਤਸ਼ਾਹ ਉਸ ਵੀਰ ਨੂੰ ਚੜ੍ਹਦੀ ਕਲਾ ਬਖਸ਼ੇ। ਜੀਤ ਮੱਖੀ ਵਾਲਾ ਪੱਕੇ ਤੌਰ ਤੇ ਨਿਊਜ਼ੀਲੈਂਡ ਦਾ ਵਸਨੀਕ ਬਣ ਗਿਆ ਹੈ। ਧੰਨਵਾਦ ਹੈ ਮੱਖਣ ਭਲਵਾਨ ਦਾ, ਮੱਖਣ ਸੰਧੂ ਵੀਰ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਲਓ ਨਾਨਕ ਸਿੰਘ, ਇਹਦਾ ਮੰਡਾਲੀ ਡੋਗਰਾ ਪਿੰਡ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਵਿੱਚ ਵਸਿਆ ਹੋਇਆ ਉਹ ਕਰਮਾ ਭਾਗਾਂ ਵਾਲਾ ਨਗਰ। ਪਰ ਆ ਹੈ ਅਰਮਾਨ ਢਿੱਲੋਂ ਸੁਰ ਸਿੰਘੀਆ, ਇਹ ਤਾਬੇ ਪਹਿਲਵਾਨ ਦਾ ਸੁਪੁੱਤਰ ਹੈ। ਇਹ ਅਰਮਾਨ ਦੀ ਟੀ-ਸ਼ਰਟ ਪਾਸੇ ਕਰਾਈਏ ਪਿੰਡੇ ਤੋਂ। ਅਰਮਾਨ ਰੋਜ਼ ਟੀ-ਸ਼ਰਟ ਪਾ ਕੇ ਖੇਡਦਾ ਨੌਜਵਾਨ, ਬੇਸ਼ੱਕ ਹੁਣ ਓਪਨ ਵਿੱਚ ਖੇਡਣ ਲੱਗ ਪਿਆ, ਪਰ ਐਂ ਲੱਗਦਾ ਜਿਵੇਂ ਆਇਓ ਮੇਰੇ ਰੱਬਾ। ਲੈ ਵੀ ਸੁੱਖ ਜਾਲ ਨੌਜਵਾਨ ਪਾਖਾ ਲਾਖਾ ਬਾਦੀ ਫਿਰ ਜੋ ਸਟੰਟ ਕਰਦਾ, ਪਰ ਥੋੜਾ ਸਾਈਡ ਤੇ ਹੋ ਗਿਆ। ਮੱਖਣ ਸੰਧੂ ਮੱਖੀ ਕਲਾਂ ਵਾਲਾ, ਇਹ ਹੁੰਦੀ ਹੋਈ ਬੱਲੇ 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 ਬੱਲੇ। ਇੱਕ ਪਾਸੇ ਲੁੱਟਣਾ ਵਾਲਾ ਮੁੰਡਾ, ਲਓ ਜੱਫਾ ਕੇ ਨਹੀਂ, ਪਰ ਸਾਹਮਣੇ ਪੁਆਇੰਟ ਰੇਡਰ ਦੇ ਇਸ ਪਾਸੇ ਆ ਜਾ ਵੀਰ ਬਣ ਕੇ। ਸਰਦਾਰ ਲਖਵੀਰ ਸਿੰਘ ਜੀ ਠੱਠ ਵੱਢ ਗਏ ਹੈ। ਸਮੇਂ ਸਿਰ ਇਹ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਦੁੱਲਾ ਅਮਰ ਸਿੰਘ ਨੌਜਵਾਨ ਫਿਰ ਪੰਘਾਲੇ ਪਿੰਡ ਵਾਲਾ ਰੇਡ ਪਾਉਣ ਲਈ ਵਧੇਗਾ। ਕਾਕਾ ਕਲੇਰ ਸਾਡਾ ਵੀਰ ਹੈ, ਸਤਿਕਾਰਯੋਗ ਵੀਰ ਹੈ ਕਾਕਾ ਕਲੇਰ। ਔਰ ਅਮਰ ਨੌਜਵਾਨ ਪੱਕੇ ਤੌਰ ਤੇ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਦੇ ਲਈ ਇਹ ਨੌਜਵਾਨ ਰੋਜ਼ ਰੇਡਾਂ ਪਾਉਂਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਹਾਂਜੀ, ਸਰਦਾਰ ਅਮੋਲਕ ਸਿੰਘ ਜੀ ਨੰਬਰਦਾਰ ਵੀ ਨੇ, ਸਰਪੰਚ ਸਾਹਿਬ ਵੀ ਨੇ। ਸਰਪੰਚ ਸਾਹਿਬ ਤੁਸੀਂ ਦੱਸੋ, ਵੈਸੇ ਮੱਖਣ ਦਾ ਕੋਈ ਮੁੱਲ ਨਹੀਂ, ਪਰ ਜਿੰਨੇ ਵੀ ਤੁਸੀਂ ਪਿਆਰ ਨਾਲ ਲਾਉਣੇ ਆ ਤੁਸੀਂ ਲਾ ਸਕਦੇ। ਦਾ ਨੰਬਰ ਜੁੜ ਗਿਆ। ਜੱਗਾ ਦਿਆਲਪੁਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਨੰਬਰਦਾਰ ਸਾਹਿਬ ਦੱਸ ਦਿਓ ਕਿੰਨੇ ਪੈਸੇ ਲਾਉਣੇ ਆ। ਬਹੁਤ ਬਹੁਤ ਧੰਨਵਾਦ, ਮੈਨੂੰ ਭਾਵੇਂ ਪੈਸੇ ਰਹਿਣ ਦਿਓ। ਆਓ ਸਾਹਮਣੇ ਟੱਕਰ ਝੋਟੀ ਦੀ ਮੇਰੇ ਮਿੱਤਰੋ, ਲੱਗਿਆ ਪਿਆ ਜ਼ੋਰ। ਕਲਸਾ ਵਾਲੇ ਗੁਰਵੀਰ ਨੇ ਕੋਸ਼ਿਸ਼ ਕੀਤੀ, ਉਂਗਲ ਖੜੀ ਹੈ ਨੌਜਵਾਨ ਦੀ। ਨੰਬਰਦਾਰ ਸਾਹਿਬ ਵੱਡੇ ਪਿਆਰ ਨੇ, ਬਹੁਤ ਬਹੁਤ ਧੰਨਵਾਦ ਸਾਰੇ ਸਤਿਕਾਰਯੋਗ ਹਸਤੀਆਂ ਦਾ। ਸਰਦਾਰ ਬਿੱਕਰ ਸਿੰਘ ਜੀ ਮੈਂਬਰ ਪੰਚਾਇਤ, ਬਹੁਤ ਵੱਡੇ ਪਿਆਰ, ਪਰ ਜੀਵਨ ਦੀ ਕਬੱਡੀ ਹੈ ਇਹ, ਜੀਵਨ ਤੇ ਜੈਦੀਪ। ਲਓ ਲਓ ਜੱਫਾ ਕੇ ਨਹੀਂ, ਪਰ ਸਾਹਮਣੇ ਜੀਵਨ ਦੁੱਲਿਆ ਪਾਖਾ ਕਬੱਡੀ। ਲਓ ਦੁੱਲਾ ਕਿਤੇ ਨੌਜਵਾਨ ਮੱਖੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਮੇਰੇ ਸਾਹਮਣੇ ਦੇ ਰੰਗ ਤੇ ਨਾ ਜਾਈ ਬੇਬੇ ਮੈਨੂੰ ਚੰਨ ਆਖਦੀ। ਲਓ ਸਾਹਮਣੇ ਕਰਮਾ ਭਾਗਾਂ ਵਾਲੇ ਮਾਪਿਆਂ ਦੇ ਸੁਪੁੱਤਰ ਕਬੱਡੀ ਖੇਡ ਰਹੇ ਹੈ ਤੇ ਹੈਪੀ ਦਾ ਲਾਹੌਰੀ ਮੱਲ ਪਿੰਡ ਹੈ। ਇਹ ਵੀ ਨੌਜਵਾਨ ਯੂਰਪ ਦੇ ਮੈਦਾਨਾਂ ਵਧੀਆ ਲੱਗ ਰਿਹਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਖਾਂ, ਬੜਾ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਲੋ ਕਰਨ ਕਹਿੰਦੇ ਨੌਜਵਾਨ ਗੁਰਪਾਲ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ ਤੇ ਤਾਬਾ ਭਲਵਾਨ ਜੀ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਹੈ। ਕੱਲ ਨੂੰ ਤੁਹਾਡੇ ਚੇਲੇ ਦਾ ਲਵ ਦੋਧੀ ਬਲੇਰ ਦਾ ਲਵ ਦੇ ਪਿੰਡ ਵੱਡਾ ਸਨਮਾਨ ਬੁਲਟ ਮੋਟਰਸਾਈਕਲ ਦੇ ਨਾਲ ਹੋਣਾ ਹੈ, ਨਗਦ ਰਾਸ਼ੀ ਦੇ ਨਾਲ ਵੀ ਢੇਰ ਸਾਰੀਆਂ ਮੁਬਾਰਕਾਂ ਹੈ। ਸੰਗਤ ਨੂੰ ਵੀ ਬੇਨਤੀ, ਕੱਲ ਨੂੰ ਬਹੁਤ ਵੱਡਾ ਖੇਡ ਮੇਲਾ ਜਿਹੜਾ ਹੈ ਸ਼ਾਮ ਨੂੰ ਛੇ ਵਜੇ ਦੇ ਨਾਲ ਸ਼ੁਰੂਆਤ ਹੋ ਰਹੀ ਉਸ ਖੇਡ ਮੇਲੇ ਦੀ। ਸੱਦੀਆਂ ਹੋਈਆਂ ਚਾਰ ਆਲ ਓਪਨ ਦੀਆਂ ਟੀਮਾਂ ਜਿਹੜੀਆਂ ਕੱਲ ਨੂੰ ਬਲੇਰ ਦੀ ਧਰਤੀ ਤੇ ਖੇਡਣਗੀਆਂ। ਇੱਕ ਪਾਸੇ ਲੁਧੜਾ ਵਾਲਾ ਪਹਿਲਵਾਨ ਹੈ ਤੇ ਦੂਸਰੇ ਪਾਸੇ ਨਾਨਕ ਬੰਡਾਲੀ ਡੋਗਰਾ ਵਾਲਾ। ਇਹ ਲੱਗਦਾ ਵਾ ਜ਼ੋਰ ਮੇਰੇ ਮਿੱਤਰੋ ਹੁੰਦੀ ਹੋਈ ਬੱਲੇ ਬੱਲੇ, ਪਰ ਸਾਹਮਣੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ। ਔਰ ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਆਨੰਦ ਮਾਣ ਰਹੇ ਨਾਲ ਖੇਡ ਕਬੱਡੀ ਦਾ ਤੇ ਸਾਹਮਣੇ ਸੁਖਮਨ, ਇੱਕ ਚੋਲਾ ਸਾਹਿਬ ਦੀ ਧਰਤੀ ਦਾ ਸੁਖਮਨ, ਯਾਦਾਂ ਨੇ ਸਾਡੇ ਵੀਰ ਦੀਆਂ। ਇੱਕ ਆਹ ਸੁਖਮਨ ਇਹਦਾ ਮਾੜੀ ਮੇਗਾ ਪਿੰਡ ਹੈ ਜਿਹਨੇ ਇਹ ਸ਼ੱਬੇ ਭਗਵਾਨਪੁਰੀਏ ਦਾ ਛੋਟਾ ਵੀਰ ਸੁੱਖ ਚੈਨ ਸਿੰਘ ਭਗਵਾਨਪੁਰੀਆ ਸਮੇਂ ਕਾਲੇ ਜਿਹੇ ਸਰੀਰ ਵਿੱਚ ਰੇਡ ਪਾਉਣ ਲਈ ਵਧਿਆ ਹੋਇਆ ਹੈ। ਇੱਕ ਇਸੇ ਪਿੰਡ ਵਾਲਾ ਇੰਦਰਜੀਤ ਕਬੱਡੀ ਖੇਡਦਾ ਖੇਡਦਾ ਵਿਦੇਸ਼ਾਂ ਦੀ ਧਰਤੀ ਤੇ ਜਾ ਵਸਿਆ।
ਉਸ ਨੌਜਵਾਨ ਨੇ ਦੇਖਿਆ ਹੈ ਕਿ ਕਾਕਾ ਕਲੇਰ ਜੀ ਸੁੱਖ ਨੂੰ ਵੀ ਛੱਡੀਏ, ਬੜਾ ਤਕੜਾ ਮੈਚ ਖੇਡਿਆ ਜਾ ਰਿਹਾ ਹੈ। ਮੱਖਣ ਸੰਧੂ ਮੱਖੀ ਕਲਾਂ ਵਾਲਾ ਆਪਣੇ ਨਗਰ ਆਪਣੇ ਗਰਾਂ ਅੱਜ ਖੇਡ ਕੇ ਮਾਣ ਮਹਿਸੂਸ ਕਰ ਰਿਹਾ ਹੈ। ਮਾਣ ਵਾਲੀ ਗੱਲ ਹੈ ਕਿ ਉਚੇਚੇ ਤੌਰ ਤੇ ਭਲਵਾਨ ਆਪਣੇ ਪਿੰਡ ਦਾ ਖੇਡ ਮੇਲਾ ਖੇਡ ਰਿਹਾ। ਮੇਰੇ ਮਿੱਤਰੋ, ਥੋੜੇ ਕੁ ਦਿਨ ਬਾਅਦ ਫਿਰ ਉੱਡ ਜਾਣੇ ਆ। ਆ ਗਿਆ ਮੱਖਣ ਫੇਰ, ਮੱਖਣ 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 ਹੁੰਦੀ ਹੁਣ ਤਾਂ। ਲਓ ਸਾਹਮਣੇ ਖੇਡ ਗਰਾਊਂਡਾਂ ਵਿੱਚ ਮੱਖਣ ਦੀਆਂ ਤਿੰਨ ਰੇਡਾਂ। ਨੰਬਰਦਾਰ ਸਾਹਿਬ ਜੀ, ਅਮੋਲਕ ਸਿੰਘ ਸਰਪੰਚ ਸਾਹਿਬ, ਰਾਜੂ ਕਟੋਰੇ ਵਾਲਾ ਕਬੱਡੀ ਪਾ ਰਿਹਾ। ਬਾਬਾ ਜੀ ਬਾਬਾ ਸੁਖਚੈਨ ਸਿੰਘ ਜੀ ਮਹਾਂਪੁਰਸ਼ਾਂ ਦਾ ਵੀ ਧੰਨਵਾਦ, ਵੱਡੀ ਸੇਵਾ ਨਿਭਾ ਰਹੇ ਹੈ। ਪਰ ਸਾਹਮਣੇ ਰਾਜੂ ਕਟੋਰੇ ਵਾਲਾ, ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਵੀ ਹਾਜ਼ਰੀਆਂ ਭਰੀਆਂ। ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਆਨੰਦ ਮਾਣ ਰਿਹਾ ਮਹਾਂ ਖੇਡ ਕਬੱਡੀ ਦਾ। ਅਮਰ ਸਿੰਘ ਭੰਗਾਲੇ ਵਾਲਾ ਕਾਕੇ ਕਲੇਰ ਦਾ ਚੰਡਿਆ ਚੇਲਾ ਵਾਲਕਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲੈ ਵੀ ਸੁੱਗੇ ਵਾਲਾ ਹੋ ਮੂਹਰੇ, ਪਰ ਸਾਹਮਣੇ ਹੈਰੀ ਜੋੜੇ ਵਾਲਾ ਕਹਿੰਦਾ ਹਰ ਜੋ ਪਾਸੇ ਮੈਂ ਕਰਦਾ ਦੋ ਹੱਥ। ਇਹ ਕਾਕੇ ਕਲੇਰ ਦਾ ਚੇਲਾ ਤੇ ਦੂਸਰੇ ਪਾਸੇ ਤਾਬੇ ਸੁਰ ਸਿੰਘ ਦਾ ਚੇਲਾ। ਬੰਦਿਆਂ ਦੇ ਕੋਲ ਦੀ ਟੱਕਰ ਖੇਡੀ ਜਾ ਰਹੀ ਹੈ। ਰੈਂਬੋ ਭਾਲੇ ਵਾਲੇ ਤੇਰੇ ਦੇ ਪਿੰਡ ਹੈ। ਲਓ ਸਾਹਮਣੇ ਦੁੱਲਾ ਕਬੱਡੀ ਪਾਉਣ ਲਈ ਫਿਰ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ। ਇਧਰਲੇ ਪਾਸੇ Majha ਛਿਆਲੀ ਡਾਟ ਕਾਮ ਦੇ ਜ਼ਰੀਏ ਇਹ ਅੱਜ ਦੇ ਦਿਨ ਦਾ ਖੇਡ ਮੇਲਾ ਦੁਨੀਆ ਭਰ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਪਰ ਸਾਹਮਣੇ ਟੱਚ ਡਬਲ ਹੀਰਾ ਠੱਠੀਆਂ ਵਾਲਾ ਭਲਵਾਨ ਕਹਿੰਦਾ ਹੈ ਪੁਆਇੰਟ ਰੇਡਰ ਦੇ ਹਿੱਸੇ ਹੈ। ਮਹਾਪੁਰਸ਼ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਜੀ ਭੰਗੜ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਆ। ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਨੇ ਬਹੁਤ ਵੱਡੇ ਪਿਆਰ ਪੰਜ ਸੌ ਰੁਪਏ ਦੇ ਲਫ਼ਜ਼ਾਂ ਤੋਂ ਖੁਸ਼ ਹੋ ਕਰਕੇ ਭੇਜੇ ਆ। ਪਰ ਅਰਮਾਨ ਢਿੱਲੋਂ ਸੁਰ ਸਿੰਘਿਆ ਤੇ ਜੱਗਾ ਧਿਆਨ ਤੇਰੀ ਜਾਲਪੁਰ ਦੀ ਧਰਤੀ ਤੇ ਵੀ। ਸਾਹਮਣੇ ਸੁਖਮਨ ਫੇਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮਾੜੀ ਮੇਗੇ ਦੀ ਧਰਤੀ ਦਾ ਸੁਖਮਨ ਜਿਹਨੇ ਆਹ ਕਬੱਡੀ ਪਾਈ ਹੈ। ਉਹ ਸਾਹਮਣੇ ਚਾਰ ਜਾਫੀਆਂ ਉੱਪਰ ਬੋਲਿਆ ਹੋਇਆ ਧਾਵਾ, ਇਹ ਲੱਗਿਆ ਪਿਆ ਜ਼ੋਰ ਤੇ ਸਾਹਮਣੇ ਪੁਆਇੰਟ ਰੇਡਰ ਦੇ ਸੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਸੁਖ ਦੂਸਰੇ ਪਾਸੇ ਚੀਲਾ ਭਲਵਾਨ ਸੁਰ ਸਿੰਘ ਪਿੰਡ ਵਾਲਾ ਉਚੇਚੇ ਤੌਰ ਤੇ ਟੀਮ ਦੇ ਨਾਲ ਚੱਲ ਕੇ ਆ ਸਾਡਾ ਵੀਰ ਸਤਿਕਾਰਯੋਗ ਨੇ। ਮੈਂ ਵੀ ਸੁੱਗੇ ਵਾਲਿਆ ਹੈ ਇਰਾਦਾ ਲਾਖਾ ਜੱਫਾ ਨੌਜਵਾਨ।
ਚੱਲ ਹੁਣ ਟਾਈਮ ਹੋ ਗਿਆ ਪੁੱਤ,
ਲਓ ਸਾਹਮਣੇ ਜੱਫਾ, ਪਰ ਸਾਹਮਣੇ ਗੁਰੂ ਦਾ ਖਾਲਸਾ ਨਵੀਂ ਦੀ ਉਮਰ ਹੈ ਮੁੰਡੇ ਦੀ। ਆਹ ਦੇ ਧੱਕੇ ਦੋਵੇਂ ਪਾਸੇ ਕਹਿ ਦਈਏ ਇੱਕ ਦੋ ਜੱਫੇ ਹੀ ਲੱਗੇ ਐ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਗਰਾਊਂਡ ਬੜੀ ਫਾਸਟ ਹੈ। ਹੀਰਾ ਭਲਵਾਨ ਦੀ ਗਰਾਊਂਡ ਇਹ ਮੱਖਣ ਸੰਧੂ ਭਲਵਾਨ ਨੇ ਸਿਲੈਕਟ ਕੀਤੀ ਕਿ ਆਹ ਗਰਾਊਂਡ ਵਿੱਚ ਆਪਾਂ ਕਬੱਡੀ ਕਰਾਈਏ। ਪਰ ਸਾਹਮਣੇ ਮੁੰਡਾ ਜੱਫਾ ਲਾਉਣ ਦਾ ਯਤਨ, ਪਰ ਮੱਖਣ ਸੰਧੂ ਸੱਚ ਦੀ ਭਾਸ਼ਾ ਬੋਲਿਆ ਹੈ ਕਿ ਪੁਆਇੰਟ ਰੇਡਰ ਦੇ ਹਿੱਸੇ ਹੈ। ਪੁਆਇੰਟ ਦੁੱਲਾ ਨੌਜਵਾਨ ਗੱਗੂ ਬੂਹੇ ਦੀ ਹਿੱਸੇ ਜੋੜ ਚੁੱਕਿਆ। ਗੁਰਜੀਤ ਵੀਰ ਦੀ ਲੱਗੀ ਹੋਈ ਪਿਆਰੀ ਸਾਊਂਡ ਔਰ ਮਰਗਿੰਦਪੁਰਾ ਨਗਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਮੀਰੀ ਪੀਰੀ ਦੇ ਮਾਲਕ ਸਾਹਿਬ ਹਰ ਸਾਲ ਦੀ ਤਰ੍ਹਾਂ ਇਹ ਦਸ ਹਾੜ ਵਾਲੇ ਦਿਨ ਇਹ ਵੱਡਾ ਜੋੜ ਮੇਲਾ ਹੁਣ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਸੰਗਤਾਂ ਦੂਰ ਦਰਾਡੇ ਤੋਂ ਚੱਲ ਕੇ ਆ ਗਏ ਹੈ। ਉਹ ਗੁਲਾਬ ਚੱਬੇ ਵਾਲੇ ਨੇ ਟਰਾਈ ਕੀਤੀ ਹੈ, ਪਰ ਸੰਗਤ ਜੀ ਪਹਿਲਾਂ ਵੀ ਸਿੰਘਪੁਰੀਏ ਰਾਣੇ ਨੇ ਇੱਥੇ ਜਿਹੜੇ ਨਗਰ ਨੂੰ ਢੇਰ ਸਾਰੀਆਂ ਮੁਬਾਰਕਾਂ ਹੈ। ਸਰਪੰਚ ਅਮੋਲਕ ਸਿੰਘ ਢੇਰ ਸਾਰੀਆਂ ਮੁਬਾਰਕਾਂ। ਨੰਬਰਦਾਰ ਸਾਹਿਬ ਆ ਤੁਹਾਡਾ ਚਹੇਤਾ ਹੈ। ਦੂਸਰੀ ਕਬੱਡੀ ਇੱਕ ਹਜ਼ਾਰ ਵਾਲੀ ਸਫਲ, ਇੱਕ ਰੇਡ ਹੋਰ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ ਤੁਸੀਂ ਇੱਕ ਹਜ਼ਾਰ ਲਾ ਰਹੇ ਹੋ, ਇਹ ਪਿਆਰ ਦੀ ਖੇਡ ਹੈ। ਲਓ ਸਾਹਮਣੇ ਜੀਵਨ ਖਾਰਾ ਪਿੰਡ ਹੈ ਜੀਵਨ ਦਾ, ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਧਾਵਾ ਬੋਲਿਆ, ਇੱਕ ਪਾਸੇ ਹੀ ਹੈ ਦੀਪ, ਪਰ ਸਾਹਮਣੇ ਪੁਆਇੰਟ ਇਸ ਸਮੇਂ ਆ ਡੱਕ ਕੇ ਵਿਖਾਓ, ਜੇ ਡੱਕਣਾ ਤੇ ਲੁੱਟਣਾ ਵਾਲਿਆ ਆ ਡੱਕੀਏ ਮੁੰਡੇ ਨੂੰ। ਇਹ ਕਲਸਾ ਵਾਲਾ ਗੁਰਵੀਰ, ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ। ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਦੀ ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਸ਼ ਵੱਡੀਆਂ ਸੇਵਾਵਾਂ ਨਿਭਾਉਂਦੇ ਆ। ਘਰਿਆਲਾ ਅਕੈਡਮੀ ਦੇ ਵਿੱਚ ਕਾਕਾ ਕਲੇਰ ਵੀਰ ਮਿਹਨਤਾਂ ਲਵਾਉਂਦਾ, ਪਰ ਸਾਹਮਣੇ ਬੋਬੀ ਬੋਬੀ ਖੇਡ ਕੇ ਨੌਜਵਾਨ ਨਿਊਜ਼ੀਲੈਂਡ ਦੀ ਧਰਤੀ ਤੇ ਹੇ ਹੇ ਪਰ ਔਰ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਦੀ ਭੰਗੜ ਮਹਾਂਪੁਰਸ਼ਾਂ ਦੇ ਨਾਮ ਤੇ ਵੱਡੇ ਪਿਆਰ ਵੱਡੇ ਆਸ਼ੀਰਵਾਦ ਆਏ ਹੈ। ਸਰਦਾਰ ਕੁਲਵੰਤ ਸਿੰਘ ਜੀ ਸ਼ਾਹ ਦਿਆਲਪੁਰਾ ਔਰ ਵੱਡੀਆਂ ਸੇਵਾਵਾਂ ਨਿਭਾਉਂਦੇ ਹੈ। ਔਰ ਸਰਦਾਰ ਕੁਲਵੰਤ ਸਿੰਘ ਜੀ ਵੀ ਵੱਡੇ ਪਿਆਰ ਭੇਜੇ, ਪਰ ਸਾਹਮਣੇ ਜੱਗਾ ਜੱਗਾ ਦਿਆਲਪੁਰੀਆ। ਆਉਣ ਵਾਲੀ ਇੱਕ ਜੁਲਾਈ ਨੂੰ ਠੱਠਾ ਪਿੰਡ ਚੁਗਾਵੇ ਦੇ ਲੱਗਾ ਕਰਕੇ ਵਸਿਆ ਪਿੰਡ ਹੈ, ਜਿਹਦਾ ਖੇਡ ਮੇਲਾ ਕੈਂਠਿਆਂ ਵਾਲਾ ਖੇਡ ਮੇਲਾ ਪ੍ਰਸਿੱਧ ਹੈ। ਤੇ ਇਸ ਸਾਲ ਸਿੰਘਪੁਰੀਏ ਰਾਣੇ ਦੀ ਜ਼ਿੰਦਗੀ ਦਾ ਵੱਡਾ ਸਨਮਾਨ, ਪਰ ਗੱਲ ਵਿੱਚ ਹੀ ਹੈ ਇਹ ਗੁਲਾਬ ਹੈ ਚੱਬੇ ਵਾਲਾ ਜਿਹਨੇ ਲਾ ਤਕੜਾ ਜੱਫਾ ਕਮਾਲ ਕਰ ਦਿੱਤੀ ਹੈ। ਸੰਗਤ ਜੀ ਜ਼ਿਕਰ ਕਰ ਰਿਹਾ ਸੀਗਾ ਕਿ ਦਾਸ ਰਾਣੇ ਸਿੰਘਪੁਰੀਏ ਦੀ ਜ਼ਿੰਦਗੀ ਦਾ ਜਿਹੜਾ ਵੱਡਾ ਸਨਮਾਨ ਕਬੱਡੀ ਜਗਤ ਦੇ ਜ਼ਰੀਏ ਦਾਸ ਦਾ ਜਿਹੜਾ ਸਨਮਾਨ ਗੱਡੀ ਦੇ ਨਾਲ ਹੋਣ ਜਾ ਰਿਹਾ ਹੈ। ਔਰ ਮੈਂ ਹਮੇਸ਼ਾ ਮਾਣ ਕਰਦਾ ਨਾ ਖਿਡਾਰੀਆਂ ਦੀ ਖੇਡ ਉੱਪਰ। ਨੰਗਿਆ ਪਿੰਡਿਆਂ ਨੂੰ ਸਲਾਮ ਹੈ, ਸਲਾਮ ਹੈ ਮਾਂ ਖੇਡ ਕਬੱਡੀ ਨੂੰ, ਜਿਸ ਮਾਂ ਖੇਡ ਕਬੱਡੀ ਦੇ ਜ਼ਰੀਏ ਲੱਖਾਂ ਘਰਾਂ ਦੇ ਚੁੱਲ੍ਹੇ ਚੱਲਦੇ ਆ, ਸਾਡੇ ਵਰਗੇ ਨਿਮਾਣਿਆਂ ਨੂੰ ਮਾਣ ਮਿਲਦੇ ਆ। ਲਓ ਸਾਹਮਣੇ ਨਾਨਕ ਪੰਡਾਲੀ ਡੋਗਰਾ ਵਾਲਾ ਕਹਿੰਦੇ ਚੈਨ ਖਿੱਲਰ ਗਈ। ਸਾਡਾ ਸਤਿਕਾਰਯੋਗ ਵੀਰ ਯੂਟਿਊਬਰ ਮੱਖਣ ਸੰਧੂ ਮੱਖੀ ਕਲਾਂ ਦੇ ਨਾਲ ਬੜਾ ਪਿਆਰ ਉਸਤਾਦ ਮੰਨਦਾ ਮੱਖਣ ਨੂੰ, ਔਰ ਸੱਚੇ ਪਾਤਸ਼ਾਹ ਇਹ ਹਮੇਸ਼ਾ ਜੋੜੀ ਸਲਾਮਤ ਰਹੇ। ਸਾਡਾ ਵੀਰ ਹੈ ਵਿਸ਼ਾਲ ਕੈਰੋ ਪਿੰਡ ਵਾਲਾ, ਉਧਰ ਸੋਨੀ ਛੰਨਾ ਵਾਲਾ ਯੂਟਿਊਬਰ ਵੀ ਆਇਆ ਹੈ, ਤੇਲ ਵੀ ਜਲਾਉਂਦਾ ਸਾਡਾ ਵੀਰ, ਪਰ ਸਾਹਮਣੇ ਟੱਕਰ ਝੋਟੇ ਦੀ। ਹੇ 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 ਜੀਵਨ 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 ਤੇ ਦੁੱਲਾ, ਦੁੱਲਾ ਤੇ ਜੀਵਨ, ਜੀਵਨ ਤੇ ਦੁੱਲਾ, ਦੁੱਲਿਆ ਭਜਨ ਦੀ ਕਰਿਆ ਕਰ, ਦੁੱਲਿਆ ਭਜਨ ਦੀ ਕਰਿਆ ਕਰ।
ਨੰਬਰ ਰੇਡਰ ਦਾ, ਕਿਉਂਕਿ ਪਸੀਨਾ ਆ ਜਾਂਦਾ ਹੈ ਤੇ ਫਿਰ ਜਾਫੀ ਦੇ ਲਈ ਮੁਸ਼ਕਲ ਹੋ ਜਾਂਦਾ ਹੈ ਤੇ ਰੇਡਰ ਜ਼ੋਰ ਬੇਸ਼ੱਕ ਦੋਹਾਂ ਦਾ ਲੱਗ ਜਾਂਦਾ ਹੈ। ਲਓ ਸੁਖਚੈਨ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਜਾਫੀਆਂ ਦੇ ਉੱਪਰ ਧਾਵਾ ਬੋਲਿਆ ਤੇ ਚੌਹਾਂ ਵਿੱਚੋਂ ਹੈਪੀ ਲਾਹੌਰੀ ਮੱਲ ਪਿੰਡ ਹੈ, ਇਹ ਸਾਹਮਣੇ ਜੱਫਾ ਲੱਗ ਚੁੱਕਿਆ ਹੈ। ਨੰਬਰ ਜਾਫੀਆਂ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ, ਰਣਜੀਤ ਸਿੰਘ ਜੀ ਬਾਹਰ ਵਾਲੇ, ਉਹਨਾਂ ਦੇ ਨਾਮ ਤੇ ਵੱਡੇ ਪਿਆਰ ਆਏ ਹੈ, ਬਹੁਤ ਬਹੁਤ ਧੰਨਵਾਦ। ਆਹ ਵੱਜੀ ਹੈ ਪ੍ਰੈਸ, ਇੱਕ ਪਾਸੇ ਰਾਜੂ ਕਟੋਰੇ ਵਾਲਾ ਹੀਰਾ ਸਾਹਿਬ ਵੱਜ ਗਏ, ਆਹ ਟਰਾਈ ਕੀਤੀ ਆ ਬੌਬੀ ਨੇ ਤੇ ਬੌਬੀ ਨਿਊਜ਼ ਦੁੱਲਿਆ ਪਾਸ ਆ ਕਬੱਡੀ, ਪਰ ਮੈਨੂੰ ਲੱਗਦਾ ਅੱਧਾ ਸਮਾਂ ਹੋ ਗਿਆ ਹੈ। ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਮਹਾਂਪੁਰਸ਼ ਬਾਬਾ ਜੀ ਬਾਬਾ ਸੁਖਚੈਨ ਸਿੰਘ ਜੀ ਔਰ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਜੀ ਭਾਂਗੜ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਆ। ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਨੇ ਆਪਾਂ ਤਾਂ ਸੇਵਾਦਾਰ ਰੱਖਾਂਗੇ। ਸਰਦਾਰ ਲਖਵੀਰ ਸਿੰਘ ਜੀ ਵੱਡੇ ਪਿਆਰ ਵੱਡੇ ਆਸ਼ੀਰਵਾਦ ਆਏ ਹੈ। ਸਰਦਾਰ ਸਾਹਿਬ ਦੱਸੀਏ ਕਿੰਨੇ ਕਿੰਨੇ ਪੁਆਇੰਟ ਨੇ? ਸੁਰ ਸਿੰਘ ਦੀ ਟੀਮ ਦੇ ਪੁਆਇੰਟ ਨੇ ਤੇਈ ਤੇ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਉੱਨੀ, ਸਾਢੇ ਉੱਨੀ ਤੇ ਤੇਈ, ਕੋਈ ਜ਼ਿਆਦਾ ਫਰਕ ਨਹੀਂ, ਦੋ ਕੁ ਜੱਫਿਆਂ ਦਾ ਫਰਕ ਹੈ। ਬੜਾ ਵਧੀਆ ਜਿਹੜਾ ਸ਼ੋਅ ਮੈਚ ਅੱਜ ਦੇ ਦਿਨ ਦਾ ਇਸ ਧਰਤੀ ਤੇ ਖੇਡਿਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਸਰਦਾਰ ਦਲਬੀਰ ਸਿੰਘ ਜੀ, ਸਰਦਾਰ ਅਮੋਲਕ ਸਿੰਘ ਜੀ ਜ਼ਰੂਰ ਮਾਨ ਸਨਮਾਨ ਕਰਿਓ ਇਸ ਭੈਣ ਦਾ, ਭੈਣ ਨਿਰਾਸ਼ ਨਾ ਜਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਇਸ ਦੇ ਸੁਪੁੱਤਰ ਨੂੰ ਚੜ੍ਹਦੀ ਕਲਾ ਬਖਸ਼ੇ। ਪਰ ਜੀਵਨ ਖਾਰੇ ਵਾਲਾ ਰੇਡ ਪਾ ਰਿਹਾ, ਸਾਈਡਾਂ ਚੇਂਜ ਹੋਈ ਹੈ। ਲਓ ਸਾਹਮਣੇ ਚਾਰ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਤੇ ਜੈਦੀਪ ਨਵੇਂ ਪਿੰਡ ਵਾਲਾ ਮੁੰਡਾ ਲਾ ਤਗੜਾ ਜੱਫਾ ਕਮਾਲ ਕਰ ਗਿਆ। ਤਾਂ ਰੇਡਾਂ ਪਾ ਦਿੱਤੀ ਹੈ, ਜਿੰਨੀਆਂ ਰੇਡਾਂ ਉਹਨੇ ਹੀ ਪੁਆਇੰਟ ਪ੍ਰਾਪਤ ਕੀਤੇ ਆ ਮੁੰਡੇ ਨੇ। ਏ ਸੁੱਗੇ ਵਾਲਾ, ਸੁੱਗੇ ਵਾਲਾ ਟਾਵਰ, ਸੁੱਗੇ ਵਾਲਾ, ਸੁੱਗੇ ਵਾਲਾ ਟਾਵਰ, ਟਾਵਰ। ਕਹਿੰਦਾ ਰਾਣਿਆ ਸਿੰਘਪੁਰੀਆ ਤੂੰ ਕਹਿ ਰਿਹਾ ਸੀਗਾ ਕਿ ਆਹ ਮੁੰਡੇ ਨੂੰ ਜੱਫਾ ਨਹੀਂ ਲੱਗਾ, ਆਹ ਚੱਕ ਦਾ ਅਮਰ। ਵਾਹ ਵੀ ਭੰਗਾਲੇ ਵਾਲਿਆ, ਉਹ ਪਿਆਰੀ ਸਾਧ ਸੰਗਤ ਜੀ, ਇਸ ਧਰਤੀ ਤੇ ਖੇਡਿਆ ਜਾ ਰਿਹਾ, ਕੋਈ ਸ਼ੱਕ ਨਹੀਂ ਮੱਖਣ ਭਲਵਾਨ ਜੀ, ਕੋਈ ਸ਼ੱਕ ਨਹੀਂ, ਇੱਕ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਲਓ ਸੁਖਮਨ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ ਖੇਡ ਗਰਾਊਂਡ ਵਿੱਚ, ਚਾਰ ਜਾਫੀਆਂ ਦੇ ਉੱਪਰ ਧਾਵਾ ਬੋਲਿਆ ਹੋਇਆ। ਹੁਣ ਚੌਹਾਂ ਵਿੱਚੋਂ ਨੌਜਵਾਨ ਜੈਦੀਪ ਲੱਗਾ ਫੇਰ ਟੁੱਟ ਗਏ। ਉਧਰ ਜੋਗਿੰਦਰ ਸਿੰਘ ਦਾ ਪੋਤਰਾ ਸੁੱਖ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਬਣੇਗਾ। ਇਹਨਾਂ ਨਗਰਾਂ ਦੀ ਸ਼ਾਨ ਗੁਰਪੇਜ ਸਾਡਾ ਵੀਰ ਹੈ, ਸੇਵਕ ਭਲਵਾਨ ਹੋਣੀ ਸਾਰੇ ਸਤਿਕਾਰਯੋਗ ਵੀਰ ਨੇ। ਇੰਦਰਜੀਤ ਪੱਕੇ ਤੌਰ ਤੇ ਵਿਦੇਸ਼ਾਂ ਦੀ ਧਰਤੀ ਤੇ ਜਾ ਬੈਠੇ ਆ, ਜਿਵੇਂ ਸਾਡਾ ਜੀਤ ਜਾ ਵਸਿਆ ਨਿਊਜ਼ੀਲੈਂਡ। ਪਰ ਆਓ ਸਾਹਮਣੇ ਜੋ ਸਾਹਿਬ ਜੀ ਦੀ ਯਾਦ ਵਿੱਚ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਦਿਆਲਪੁਰ ਦੀ ਧਰਤੀ ਤੇ ਹੋਣਾ ਹੈ। ਔਰ ਉਸੇ ਦਿਨ ਉਨੱਤੀ ਜੂਨ ਵਾਲੇ ਦਿਨ ਲੈ ਵੀ ਗੁਲਾਬ ਚੱਬੇ ਵਾਲਿਆ, ਦੁੱਲੇ ਮਰਗਿੰਦਪੁਰੇ ਵਾਲਿਆ, ਵੱਡਾ ਖੇਡ ਮੇਲਾ ਚੂਸਲੇਵਰ ਦੀ ਧਰਤੀ ਤੇ ਧੰਨ ਧੰਨ ਬਾਬਾ ਚਰਨ ਦਾਸ ਜੀ ਦੀ ਯਾਦ ਦੇ ਵਿੱਚ ਹੋਵੇਗਾ। ਸਮੂਹ ਸਾਧ ਸੰਗਤ ਨਗਰ ਚੂਸਲੇਵੜ ਤੇ ਧੰਨ ਧੰਨ ਬਾਬਾ ਚਰਨ ਦਾਸ ਜੀ ਦੇ ਜੋੜ ਮੇਲੇ ਖੇਡ ਮੇਲੇ ਵਿੱਚ ਪਹੁੰਚ ਕਰਕੇ ਉਸ ਖੇਡ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਾ ਹੈ। ਲਓ ਸਾਹਮਣੇ ਨਾਨਕ ਵੰਡਾਲੀ ਡੋਗਰਾ ਪਿੰਡ ਹੈ ਨੌਜਵਾਨ ਦਾ, ਚਾਰ ਹੱਥ ਦਾ ਪਰਤਾਵਾ ਬੋਲੇ ਤੇ ਹੈਰੀ ਜੋੜੇ ਵਾਲਾ। ਇਹ ਹਾ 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 ਟੱਕਰ, ਇਹ ਟੱਕਰ ਤੇ ਚੱਕਰ, ਹੈਰੀ ਹੈਰੀ ਹੈਰੀ, ਜੋੜਾ ਜੋੜਾ ਜੋੜਾ, ਪਰ ਉਖੜਦੇ ਪੈਰ ਨੰਬਰ ਰੇਡਰ ਦਾ। ਬਹੁਤ ਚੋਟੀ ਦਾ ਸ਼ੋਅ ਮੇਰੇ ਖੇਡਿਆ ਜਾ ਰਿਹਾ ਹੈ। ਬਾਬਾ ਜੀ ਬਾਬਾ ਭਗਵੰਤ ਸਿੰਘ ਜੀ ਵੀ ਵੱਡੀਆਂ ਸੇਵਾਵਾਂ ਨਿਭਾ ਰਹੇ ਆ। ਮਾਸਟਰ ਪਰਮਜੀਤ ਸਿੰਘ ਜੀ ਦਾ ਸਤਿਕਾਰ ਤੇ ਬਿੱਲਾ ਮੁੰਡਾ ਬਾਬੀ ਮੱਖੀ ਵਾਲਿਆ ਬਿੱਲਿਆ ਮਿਹਨਤ ਫਿਰ ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ ਤੇ ਖਾਣੀਆਂ ਨੇ ਪੈਂਦੀਆਂ ਖੁਰਾਕਾਂ ਜਦੋਂ ਵੱਡੀਆਂ, ਗੋਲ ਗੱਪੇ ਖਾ ਕੇ ਨਹੀਂ ਉਹ ਪੈਂਦੀਆਂ ਕਬੱਡੀਆਂ, ਕੋਚਾਂ ਦੀਆਂ ਮਾਰਾਂ ਵਾਲੇ ਮੁੱਲ ਪੈਂਦੇ ਮਾਰ ਤਾਰਨੇ ਤੇ ਤੜਕੇ ਨੂੰ ਉੱਠ ਯਾਰੋ ਡੰਡ ਪੈਂਦੇ ਮਾਰਨੇ, ਫੇਰ ਪਤਾ ਲੱਗਦਾ ਹੈ ਸਾਹਨਾਂ ਵਾਲੇ ਘੋਲ ਦਾ ਕਿ ਸਿੰਘਪੁਰੇ ਵਾਲਾ ਰਾਣਾ ਝੂਠ ਨਹੀਂ ਬੋਲਦਾ। ਲਓ ਸਾਹਮਣੇ ਜੀਵਨ ਦੀ ਕਬੱਡੀ ਹੈ, ਚਾਰ ਸਾਹਮਣੇ ਇੱਕ ਕੰਨੀ ਤੇ ਵੀ ਜੀਵਨ ਲੱਗਿਆ ਹੋਇਆ ਹੈ, ਪਰ ਇੱਕ ਜੀਵਨ ਦਾ ਖਾਰਾ ਪਿੰਡ ਹੈ, ਇੱਕ ਜੀਵਨ ਦਾ ਰੂੜੀਵਾਲ ਪਿੰਡ ਹੈ, ਪਰ ਦੋ ਪੈ ਗਏ। ਪੁਆਇੰਟ ਰੇਡਰ ਦਾ ਨੰਬਰ ਦਸਾਂ। ਕਬੱਡੀ ਸੋਨਾ ਖੇਮ ਕਰਨੀਆਂ ਵੀ ਆਉਣ ਵਾਲੇ ਸਮੇਂ ਦਾ ਸਟਾਰ ਖਿਡਾਰੀ ਬਣੇਗਾ, ਜਿੱਥੋਂ ਦਾ ਸੰਦੀਪ ਖੇਮ ਕਰਨੀਆਂ, ਜਿੱਥੋਂ ਦੇ ਸੋਨੂ ਭਲਵਾਨ ਦੀਆਂ ਤੇ ਸਾਡਾ ਛੋਟਾ ਵੀਰ ਵਰਿੰਦਰ ਖੇਮ ਕਰਨੀਆਂ ਸੋਹਣੇ ਬੋਲ ਬੋਲਦਾ, ਪਰ ਸਾਹਮਣੇ ਇੱਕ ਪਾਸੇ ਲੁੱਟਣ ਤੇ ਦੂਸਰੇ ਪਾਸੇ ਅਮਰ ਪੰਘਾਲੇ। ਸੁਖਚੈਨ ਸਿੰਘ ਦੀ ਮਹਾਂਪੁਰਸ਼ਾਂ ਦਾ ਸਤਿਕਾਰ ਹੈ, ਸਤਿਕਾਰ ਕਰਦੇ ਹਾਂ ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਦਾ, ਸਰਦਾਰ ਲਖਵੀਰ ਸਿੰਘ ਜੀ। ਸੰਗਤਾਂ ਦੂਰ ਦਰਾਡੇ ਤੋਂ ਚੱਲ ਕੇ ਆਈ ਹੈ। ਆਹ ਨੌਜਵਾਨ ਨੌਜਵਾਨ ਖੇਮ ਕਰਨੀਆਂ, ਇਹ ਲੱਗਦਾ ਜੱਫਾ ਹੁੰਦੀ ਹੋਈ ਬੱਲੇ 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 ਬੱਲੇ, ਵਾਹ ਵੀ ਖੇਮ ਕਰਨੀਆਂ, ਲਾ ਤਗੜਾ ਜੱਫਾ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਤੇ ਕੱਕ ਵੱਡੀਆਂ ਗੱਲਾਂ ਹੋਣਗੀਆਂ। ਲਓ ਜੱਗਾ ਦਿਆਲਪੁਰੀਆ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮੱਖਣ ਸੰਧੂ ਦਾ ਲਾਡਲਾ ਸ਼ਾਗਿਰਦ ਕਬੱਡੀ ਪਾ ਰਿਹਾ, ਪਰ ਦੋ ਪੈ ਗਿਆ। ਡਬਲਕਾਰਯੋਗ ਵੀਰ ਹੈ, ਜਿਸ ਖੇਡ ਮੇਲੇ ਦੇ ਸਿੰਘਪੁਰੀਏ ਰਾਣੇ ਨੂੰ ਗੱਡੀ ਦੇ ਨਾਲ ਸਨਮਾਨ ਹੋਣਾ ਹੈ, ਉੱਥੇ ਸੋਨੀ ਛੰਨਾ ਵਾਲੇ ਦਾ ਸੋਨੇ ਦੇ ਕੈਂਠੇ ਦੇ ਨਾਲ ਵੱਡਾ ਸਨਮਾਨ ਹੋਵੇਗਾ। ਹਰਜੀਤ ਰਡਾਲੇ ਵਾਲੇ ਭਰਾ ਨੂੰ ਮੁਬਾਰਕਾਂ ਹੈ, ਅਮਰੀਕ ਖੋਸੇ ਕੋਟਲੇ ਵਾਲੇ ਵੀਰ ਨੂੰ ਮੁਬਾਰਕਾਂ, ਸਾਡੇ ਬਰਾੜ ਜੋਧਿਆਂ ਵਾਲੇ ਨੂੰ ਤੇ ਮੁਬਾਰਕਾਂ ਸ਼ਮਸ਼ੇਰ ਠੱਠੇ ਵਾਲੇ ਨੂੰ। ਕਿਸੇ ਨੂੰ ਸੋਨੇ ਦੇ ਕੈਂਠੇ, ਕਿਸੇ ਨੂੰ ਗੱਡੀਆਂ ਮਿਲਣੀਆਂ, ਵੱਡਾ ਖੇਡ ਮੇਲਾ ਹੋਵੇਗਾ। ਭਾਲਾ ਬੋਲਾ ਠੱਠਾ ਸਾਡਾ ਵੀਰ, ਸਤਿਕਾਰਯੋਗ ਵੀਰ, ਪਰ ਨੰਬਰ ਕਿਹਦਾ ਜੀ? ਆ ਤੁਹਾਡੇ ਸਹੁਰਿਆਂ ਦਾ ਪਿੰਡ ਹੈ, ਗੁਆਂਢ ਤੁਹਾਡੇ ਸਹੁਰੇ ਵੀ ਹੈ, ਕਿਉਂਕਿ ਤੋਵੇ ਵਾਲੀਆਂ ਚਾਦਰਾਂ ਬੜੀਆਂ ਮਸ਼ਹੂਰ ਕੀਤੀਆਂ ਆਪਾਂ ਔਰ ਵੱਡਾ ਸਤਿਕਾਰ ਮਿਲਦਾ ਜਦੋਂ ਸਾਰੇ ਪਰਿਵਾਰ ਜਾਈਏ। ਤੇ ਕਾਕਾ ਕਲੇਰ ਸਾਡਾ ਵੀਰ ਉਚੇਚੇ ਤੌਰ ਤੇ ਅੱਜ ਟੀਮ ਦੇ ਨਾਲ ਬੇਸ਼ੱਕ ਚੱਲ ਕੇ ਆਇਆ ਹੈ। ਲਓ ਸਾਹਮਣੇ ਨਾਨਕ ਦੀ ਕਬੱਡੀ ਹੈ, ਵੰਡਾਲੀ ਡੋਗਰਾ ਪਿੰਡ ਹੈ, ਰੇਸ਼ਮ ਚੰਬੇ ਵਾਲਾ ਇਸੇ ਟੀਮ ਦਾ ਮਹਾਨ ਖਿਡਾਰੀ ਗੱਲਾਂ ਚੱਲਦੀਆਂ ਭੀਮ ਦੁੱਬਲੀ ਦੀਆਂ, ਗੱਲਾਂ ਚੱਲਦੀਆਂ ਕੁਝ ਕੁ ਗੋਪੀ ਕੈਰੋਂ ਵਰਗੇ ਵਿਦੇਸ਼ਾਂ ਦੀ ਧਰਤੀ ਤੇ ਜਾ ਵਸੇ ਹੈ। ਵੀਰਾ ਸਰਹਾਲੀ ਸਾਹਿਬ ਤੇ ਗੋਪੀ ਕੈਰੋਂ ਜਾ ਵਸਿਆ ਪੱਕੇ ਤੌਰ ਤੇ ਆਸਟ੍ਰੇਲੀਆ ਦੀ ਧਰਤੀ ਤੇ, ਪਰ ਖੇਮ ਕਰਦੀਆਂ ਮੁੰਡਾ ਫੇਰ ਰਕਣ ਦੀ ਕੋਸ਼ਿਸ਼। ਕਟੋਰੇ ਵਾਲੇ ਨੇ ਚੜ ਚੜ ਕੇ ਕਬੱਡੀਆਂ ਪਾਈਆਂ। ਲੈ ਵੀ ਟਾਵਰ ਸੁੱਗੇ ਵਾਲਾ ਨੌਜਵਾਨ ਕੱਲ ਵੀ ਵੱਡੀ ਕਲਾ ਦਿਖਾਈ ਹੈ ਮਨਿਆਲਾ ਜੈ ਸਿੰਘ ਵਾਲੇ ਦੀ ਧਰਤੀ ਤੇ। ਰਾਣਾ ਮਨਿਆਲੇ ਵਾਲਾ ਕੱਲ ਕੱਲ ਤਾਂ ਨੌਜਵਾਨ ਚਪੇੜਾਂ ਵਾਲੀ ਮਸ਼ੀਨ ਬਣਿਆ ਫਿਰਦਾ ਸੀਗਾ। ਇਹ ਸੁੱਗੇ ਵਾਲਾ ਟਾਵਰ ਹੁਣ ਮੁਸ਼ਕਲ ਹੈ। ਤਾੜੀ ਮਾਰੋ ਪਿਆਰੀ ਸਾਹਿਬ। ਸੁੱਗਾ ਜਿੱਥੇ ਦਾ ਰਣਜੀਤ ਸੁੱਗਾ ਸੋਹਣੇ ਬੋਲ ਬੋਲਦੇ ਆ ਵੱਡੇ ਵੀਰ। ਲਓ ਸਾਹਮਣੇ ਨੌਜਵਾਨ ਸੁੱਗੇ ਵਾਲਾ ਟਾਵਰ ਜੱਫਾ ਲਾ ਗਿਆ ਤੇ ਐਸ ਪਾਸੇ ਜੀਵਨ ਖਾਣੇ ਵਾਲੇ ਦੀ ਕਬੱਡੀ ਹੈ ਤੇ ਜੀਵਨ ਦੀ ਟੱਕਰ ਜੀਵਨ ਦੇ ਨਾਲ ਹੋਈ ਹੈ। ਇੱਕ ਪਾਸੇ ਜੀਵਨ ਰੂੜੀਵਾਲ ਪਿੰਡ, ਉਹ ਪੈ ਗਈਆਂ ਬਾਜ਼ੀਆਂ ਬਾਈ ਦੇ ਧੱਕੇ ਦੇ ਪੁਆਇੰਟ। ਵਾਹ ਵੀ ਜੀਵਨਾ, ਜੀਵਨ ਦੋਰੀਏ ਹੈ। ਅਮਰ ਭੰਗਾਲੇ ਦੀ ਕਬੱਡੀ ਪੈ ਚੁੱਕੀ ਹੈ। ਲੈ ਵੀ ਸੁੱਗੇ ਵਾਲਿਆ ਹੱਥ ਪੱਕੇ ਪਾਉਣੇ ਪੈਣੇ ਟਾਵਰਾ। ਵਾਹ ਹੈ ਜੱਫਾ। ਇਹ ਕਲਸਾ ਵਾਲਾ ਗੁਰਬੀਰ, ਇਹ ਸਾਹਮਣੇ ਡਾਕਟਰ ਦਾ ਬਾਦਸ਼ਾਹ। ਲਓ ਜੱਫਾ ਕਿ ਨਹੀਂ ਕਰੂ ਕਮਾਲ ਭਰਵੇਂ ਗੁੱਸੇ ਵਿੱਚ ਇਹ ਹੁੰਦੀ ਹੋਈ ਬੱਲੇ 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 ਹਰ ਜੋ ਪਾਸੇ ਆ ਆ ਵਧੀਆ ਹੋ ਗਿਆ। ਵਾਹ ਵੀ ਅਮਰ ਭੰਗਾਲੇ ਵਾਲਾ ਥਾਪੀ ਵੀ ਮਾਰੀ ਹੈ ਤੇ ਸਤਿਕਾਰ ਵੀ ਲਿਆ ਸੀਨੀਅਰ ਪਲੇਅਰ ਤੋਂ। ਵਾਹਿਗੁਰੂ ਸੱਚੇ ਪਾਤਸ਼ਾਹ ਇਹ ਪਿਆਰ ਸਤਿਕਾਰ ਇਸੇ ਤਰ੍ਹਾਂ ਖਿਡਾਰੀਆਂ ਵਿੱਚ ਬਣਿਆ ਰਵੇ। ਲਓ ਸਾਹਮਣੇ ਦੁੱਲਾ ਮਰਗਿੰਦਪੁਰੀਆ ਚਾਰ ਜਾਫਿਆਂ ਦੇ ਧਾਵਾ ਬੋਲਿਆ। ਕਦੇ ਦੇਸੀ ਘਿਓ ਦੇ ਟੀਮ ਦੇ ਨਾਲ ਵੱਡੇ ਮਾਨ ਸਨਮਾਨ ਹੋਏ ਹੈ। ਸਾਡਾ ਸੁਖਵੀਰ ਜਿਉਂਦਾ ਰਵੇ। ਸਰਦਾਰ ਜੋਗਿੰਦਰ ਸਿੰਘ ਦਾ ਪੋਤਰਾ ਆਉਣ ਵਾਲੇ ਸਮੇਂ ਵਿੱਚ ਵੱਡੀਆਂ ਮੱਲਾਂ ਮਾਰੇਗਾ। ਮੱਖਣ ਸੰਧੂ ਭਲਵਾਨ ਨੇ ਆਪ ਆਪਣੇ ਮੂੰਹੋਂ ਸਫਤ ਕੀਤੀ ਹੈ, ਪਰ ਸਾਹਮਣੇ ਹੈਪੀ ਲੋਹਾਰੀ ਮੱਲ ਤੇ ਜੱਗਾ ਜੱਗਾ ਦਿਆਲਪੁਰੀਆ ਬਾਈ ਦੇ ਕਾਂਟੇ। ਬਿੱਕਰ ਸਿੰਘ ਜੀ ਕਹਿੰਦੇ ਜੱਗਿਆ ਪਿਆਰ ਲੈ ਕੇ ਜਾਵੀਂ ਜਵਾਨਾ। ਸਰਦਾਰ ਬਿੱਕਰ ਸਿੰਘ ਜੀ ਵੱਡੇ ਪਿਆਰ ਵੱਡੇ ਅਸ਼ੀਰਵਾਦ ਦੇ ਰਹੇ ਆ। ਸਰਪੰਚ ਸਰਦਾਰ ਦਲਬੀਰ ਸਿੰਘ ਜੀ ਦਾ ਧੰਨਵਾਦ, ਸਤਿਕਾਰ ਹੈ ਸਰਦਾਰ ਅਮੋਲਕ ਸਿੰਘ ਨੰਬਰਦਾਰ ਸਾਹਿਬ ਸਰਪੰਚ ਸਾਹਿਬ ਜੀਆਂ ਦਾ। ਸਾਰੇ ਸਤਿਕਾਰਯੋਗ ਵੀਰ ਨੇ। ਸਮੂਹ ਗ੍ਰਾਮ ਪੰਚਾਇਤ ਸਾਰੀ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਸਤਿਕਾਰਯੋਗ ਹੋ। ਬਾਬਾ ਜੀ ਬਾਬਾ ਸੁਖਚੈਨ ਸਿੰਘ ਜੀ ਵੱਡੀਆਂ ਸੇਵਾਵਾਂ ਨਿਭਾਉਂਦੇ ਗੁਰੂ ਘਰ। ਬਾਬਾ ਜੀ ਬਾਬਾ ਜੁਗਰਾਜ ਸਿੰਘ ਜੀ ਦਾ ਸਤਿਕਾਰ ਹੈ। ਲਓ ਸਾਹਮਣੇ ਉਖੜ ਦੇ ਪੈਰ, ਮੁੰਡੇ ਨੇ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ ਪਰ ਸੁੱਗੇ ਵਾਲਾ ਟਾਵਰ ਤੇ ਇੱਕ ਤਗੜਾ ਜੱਫਾ ਲਾ ਕੇ ਕਮਾਲ ਕਰ ਗਿਆ। ਜੀਵਨਾ ਪਾਖਾ ਕਬੱਡੀ ਅੱਜ ਦਾ ਦਿਨ ਇਸ ਧਰਤੀ ਤੇ ਰੌਣਕਾਂ ਬਹਾ। ਪਿਆਰੀ ਸਾਧ ਸੰਗਤ ਜੀ, ਬਲੇਰ ਪਿੰਡ ਦੀ ਧਰਤੀ ਤੇ ਹੋਣਗੀਆਂ। ਫਿਰ ਸਤਾਈ ਤੇ ਅਠਾਈ ਮਾਣੇ ਕੇ ਮਿਲਾਂਗੇ। ਉਨੱਤੀ ਤਰੀਕ ਨੂੰ ਚੂਸਲੇਵੜ, ਇੱਕ ਜੁਲਾਈ ਨੂੰ ਕੈਂਠਿਆਂ ਵਾਲਾ ਮੇਲਾ ਹੈ, ਤਿੰਨ ਜੁਲਾਈ ਨੂੰ ਰਾਣੇ ਢੰਡਾ ਦੇ ਪਿੰਡ ਰੌਣਕਾਂ ਬਹਾਰਾਂ ਲੱਗਣਗੀਆਂ ਤੇ ਚਾਰ ਜੁਲਾਈ ਨੂੰ ਪੀਰ ਬਾਬਾ ਕਾਲੇ ਸ਼ਾਹ ਜੀ ਦਾ ਮੇਲਾ ਹੈ, ਪਿੰਡ ਸਭਰਾ ਦੀ ਧਰਤੀ ਤੇ ਹੋਵੇਗਾ ਤੇ ਪੰਜ ਜੁਲਾਈ ਨੂੰ ਪਿੰਡ ਚੂੰਗ ਵਿੱਚ ਵੱਡਾ ਸੱਭਿਆਚਾਰ ਮੇਲਾ, ਵੱਡਾ ਖੇਡ ਮੇਲਾ ਪੀਰ ਬਾਬਾ ਰੋਡੇ ਸ਼ਾਹ ਜੀ ਦੀ ਯਾਦ ਵਿੱਚ ਹੋਣਾ। ਰਵੀ ਸੁੱਕੇ ਵਾਲਾ ਟਾਵਰ ਲਾਖਾ ਜੱਫਾ, ਪਰ ਸੁਖਚੈਨ ਦੀ ਪਾਉਣ ਲਈ ਵਧਿਆ ਹੋਇਆ ਹੈ। ਇੱਕ ਦੁੱਲਾ ਇਸੇ ਪਿੰਡ ਵਾਲਾ ਕਬੱਡੀ ਖੇਡਦਾ ਹੈ, ਇੱਕ ਆਹ ਦੁੱਲਾ ਨੌਜਵਾਨ, ਇਹਦਾ ਗੱਗੋ ਬੂਹਾ ਪਿੰਡ ਹੈ। ਉਹ ਮਹਾਨ ਹਸਤੀ, ਮਹਾਨ ਸ਼ਖਸੀਅਤ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਤਿੰਨ ਸੌ ਪੈਂਹਠ ਅਸਥਾਨਾਂ ਨੂੰ ਜਨਮ ਦਿੱਤਾ ਹੈ। ਉਸ ਤੇ ਛੇ ਜੁਲਾਈ ਨੂੰ ਵੱਡੀਆਂ ਰੌਣਕਾਂ ਬਹਾਰਾਂ ਤਤਲੇ ਪਿੰਡ ਵਿੱਚ ਵੀ ਲੱਗਣਗੀਆਂ। ਇਹ ਕਲਸਾਂ ਵਾਲਾ, ਕਲਸਾਂ ਵਾਲਾ ਤੇ ਅਮਰ ਇੱਕ ਚੋਟੀ ਦੀ ਟੱਕਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਕਾਕਾ ਕਲੇਰ ਜੀ, ਕੋਈ ਸ਼ੱਕ ਨਹੀਂ, ਹੋ ਸਕਦਾ ਘੁਰਕ ਵਿੱਚ ਵੀ ਤਗੜਾ ਮੇਲਾ ਹੋ ਰਿਹਾ ਹੈ, ਪਰ ਆਹ ਵੀ ਮੇਲਾ ਐਨ ਭਰ ਜੋਬਨ ਤੇ ਐਨ ਕਿਹਾ ਜਾ ਰਿਹਾ ਹੈ। ਸਰਦਾਰ ਕੁਲਵੰਤ ਸਿੰਘ ਜੀ ਸ਼ਾਹ, ਬਹੁਤ ਵੱਡੇ ਪਿਆਰ, ਵੱਡੇ ਅਸ਼ੀਰਵਾਦ, ਜਿਹੜਾ ਦਾਸ ਦਾ ਸਨਮਾਨ ਗੱਡੀ ਦੇ ਨਾਲ ਹੋਣ ਜਾ ਰਿਹਾ ਹੈ ਤੇ ਸ਼ਾਹ ਪਰਿਵਾਰ ਵੱਲੋਂ ਉਹ ਸਨਮਾਨ ਦੇ ਲਈ ਵੀ ਵੱਡੇ ਸਹਿਯੋਗ ਆਏ ਹੈ। ਪਰ ਜੱਗਾ ਜੱਗਾ ਦਿਆਲਪੁਰੀਆ ਦੇ ਅਰਮਾਨ ਢਿੱਲੋਂ ਸੁਰ ਸਿੰਘ ਦੀ ਧਰਤੀ ਦਾ ਜਾਇਆ ਤਾਬੇ ਪਹਿਲਵਾਨ ਦਾ ਸੁਪੁੱਤਰ, ਜੱਫਾ ਨਹੀਂ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਤਾਬਾ ਸੁਰ ਸਿੰਘ ਮਹਾਨ ਰੇਡਰ ਬਣਿਆ ਹੈ ਤੇ ਇਸ ਨੇ ਮਹਾਨ ਸਟਾਪਰ ਬਣ ਜਾਣਾ। ਸਾਡੀਆਂ ਸ਼ੁਭ ਇੱਛਾਵਾਂ ਦੁਆਵਾਂ ਨੇ ਵੀਰ ਦੇ ਲਈ। ਵਾਹ ਵੀ ਬਿੱਲਿਆ ਪੁੱਠੀ ਪਾਉਣ ਦਾ ਯਤਨ, ਪਰ ਸਾਹਮਣੇ ਬਿੱਲੇ ਨੇ ਟਰਾਈ ਕੀਤੀ, ਬਿੱਲਾ ਮੱਖੀ ਵਾਲਾ। ਲਿਖਦਾ ਹੈ ਗੀਤ ਜਿਹਦੀ ਵੀ ਹੈ ਮਿੱਤਰੋ ਕਬੱਡੀ ਨਾਲ ਪ੍ਰੀਤ, ਉੱਥੇ ਜਾ ਕੇ ਮੁੱਕਦੀ ਹੈ ਗੱਲ ਤਾਂ ਅਖੀਰੀ, ਕਿਉਂਕਿ ਸਕੀਆਂ ਨੇ ਭੈਣਾਂ ਪਹਿਲਵਾਨੀ ਤੇ ਫਕੀਰੀ, ਐਵੇਂ ਨਹੀਂ ਕਾਮਯਾਬੀ ਮਿਲ ਜਾਂਦੀ ਵੱਡੀ। ਖੇਡਦੇ ਕਬੱਡੀ ਮੁੰਡੇ, ਖੇਡਦੇ ਕਬੱਡੀ, ਮੱਖਣ ਸੰਧੂ ਵਰਗੇ ਮੁੰਡੇ ਖੇਡਦੇ ਕਬੱਡੀ। ਇਹ ਟੱਕਰ ਚੋਟੀ ਦੀ ਮੇਰੇ ਮਿੱਤਰ ਲੱਗਿਆ ਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਹੀ ਐਸਾ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ, ਪਰ ਸਾਹਮਣੇ ਟੱਕਰ ਸਿਰੇ ਦੇ ਉੱਪਰ ਦੁੱਲਾ। ਇਹ ਨੌਜਵਾਨ ਗੱਗੂ ਬੂਹੇ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਨਿਸ਼ਾਨ ਢਿੱਲੋਂ ਬੈਰੀਗੇਡ, ਸਾਡੇ ਢਿੱਲੋਂ ਭਰਾ ਦਾ ਨਾਮ ਚੱਲਦਾ ਹੈ, ਪਰ ਗੁਲਾਬ ਝੱਬੇ ਵਾਲਾ ਖੇਡ ਗਿਆ ਯੂਰਪ। ਇਹ ਤਗੜਾ ਜੱਫਾ ਲਾਉਣ ਦਾ ਯਤਨ ਹੁੰਦੀ ਹੋਈ ਬੱਲੇ ਬੱਲੇ ਦੇ ਪੁਆਇੰਟ ਸਮੇਂ ਜਾਫੀਆਂ ਦੇ ਸੇ ਹੈ। ਅਮਰ ਆ ਗਿਆ ਭੰਗਾਲੇ ਵਾਲਾ। ਪਿਆਰੀ ਸਾਹ ਸਿੰਘ ਦੀ ਆਹ ਮੁੰਡੇ ਦੀ ਖੇਡ ਜਿਹਨੂੰ ਜਿਹਨੂੰ ਵਧੀਆ ਲੱਗਦੀ, ਇੱਕ ਵਾਰੀ ਜ਼ੋਰਦਾਰ ਤਾੜੀ ਫੇਰ ਮਾਰ ਦਿਓ ਖਾਂ। ਕਲਸਾ ਵਾਲਾ ਗੁਰਬੀਰ ਵੀ ਟੁੱਟ ਟੁੱਟ ਕੇ ਲੱਗਦਾ ਹੈ ਤੇ ਟਾਵਰ ਸੁੱਗਿਆ ਵਾਲਾ ਵੀ। ਆਓ ਸਾਹਮਣੇ ਨੌਜਵਾਨ ਕਹਿੰਦਾ ਮੇਰੇ ਨਾਲ ਪੰਗਾ ਪੈ ਲੈਣ ਦਿਓ ਅਮਰ ਦਾ, ਫੇਰ ਦੱਸੂਗਾ। ਆਓ ਸਾਹਮਣੇ ਹਿੱਕ ਵਿੱਚ ਟੱਚ ਮਾਰਿਆ ਹੈ ਹੈਪੀ ਲਾਹੌਰੀ ਮੱਲ ਵਾਲੇ ਦੇ। ਇਹ ਤਾਂ ਪੁੱਛਦੀ ਸਰਨਾਵਾ ਆਏ ਸੁਖਮਨ ਚੁੱਲ੍ਹੇ ਦਾ ਵਿਰਲੇ ਪੁੱਤ ਜੰਮਦੀਆਂ ਮਾਵਾਂ। ਡਾਕਟਰ ਬਗੀਚੇ ਹੋਣੀ ਵੇਖਦੇ ਆ ਅਮਰ ਭੰਗਾਲੇ ਵੱਲ। ਇਹ ਰੋਜ਼ ਨਹੀਂ ਰੋਜ਼ਾਨਾ ਨੌਜਵਾਨ ਬੇਸ਼ੱਕ ਸਾਰੇ ਪਲੇਅਰ ਮਿਹਨਤਾਂ ਲਾਉਂਦੇ ਆ ਤੇ ਕਾਕਾ ਕਲੇਰ ਕਹਿੰਦਾ ਮੈਂ ਮੁੰਡੇ ਨੂੰ ਮਿਹਨਤਾਂ ਵੀ ਲਵਾਉਣਾ ਹੈ, ਖੁਰਾਕ ਵੀ ਖਵਾਉਣਾ ਹੈ, ਪਰ ਸਾਹਮਣੇ ਟੱਕਰ ਟੱਕਰ ਝੋਟੀ ਵੀ ਲੱਗਿਆ ਪਿਆ ਜ਼ੋਰ। ਵਾਹ ਵੀ ਨੌਜਵਾਨ ਨੇ ਲਾ ਤਗੜਾ ਜੱਫਾ, ਕਮਾਲ ਕਰ ਦਿੱਤੀ ਹੈ। ਇਹ ਕੌਣ ਹੈ? ਇਹ ਜੈਦੀਪ ਹੈ, ਨੌਜਵਾਨ ਨਵੇਂ ਪਿੰਡ ਦੀ ਧਰਤੀ ਦਾ। ਲਾ ਤਗੜਾ ਜੱਫਾ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਅਗਲੀ ਰੇਡ ਨਾਨਕ ਸਿੰਘ ਦੀ ਪੈ ਚੁੱਕੀ ਹੈ। ਨਾਨਕ ਸਾਹਿਬ ਪਾਠ ਹੈ ਕਬੱਡੀ। ਚਾਰ ਨੇ ਸਾਹਮਣੇ, ਹੁਣ ਵੇਖਾਂਗੇ ਚੌਹਾਂ ਵਿੱਚੋਂ ਕਿਹੜਾ ਨੌਜਵਾਨ ਜੱਫਾ ਲਾਉਣ ਦਾ ਯਤਨ ਕਰੇਗਾ। ਗੱਲਾਂ ਵੱਡੀਆਂ ਹੋਣਗੀਆਂ ਮੇਰੇ ਮਿੱਤਰੋ। ਲਓ ਸਾਹਮਣੇ ਚਾਰ, ਉਧਰ ਨੌ ਜੁਲਾਈ ਹੋਣੀ ਹੈ। ਵੱਡਾ ਸੱਭਿਆਚਾਰ ਮੇਲਾ, ਵੱਡਾ ਖੇਡ ਮੇਲਾ, ਧੰਨ ਧੰਨ ਪੀਰ ਬਾਬਾ ਚਿਰਾਗ ਸ਼ਾਹ ਜੀ ਦੀ ਯਾਦ ਵਿੱਚ। ਸ਼ੇਰਾ ਸਰਪੰਚ ਸਾਡਾ ਵੀਰ ਹੈ ਗੋਲੇ ਦੀ ਪੰਡੋਰੀ ਵਾਲਾ, ਕਹਿੰਦਾ ਵੱਡਾ ਸੱਭਿਆਚਾਰ ਮੇਲਾ, ਵੱਡਾ ਖੇਡ ਮੇਲਾ ਹੋਣਾ ਹੈ। ਵੱਡੀਆਂ ਰੌਣਕਾਂ ਬਹਾਰਾਂ ਤਰਨ ਤਾਰਨ ਸਾਹਿਬ ਦੀ ਬੁੱਕਲ ਵਿੱਚ ਵਸੇ ਹੋਏ ਨਗਰ ਪੰਡੋਰੀ ਗੋਲਾ ਦੀ ਧਰਤੀ ਤੇ ਨੌ ਜੁਲਾਈ ਨੂੰ ਵੱਡਾ ਖੇਡ ਮੇਲਾ ਹੋਵੇਗਾ। ਪਰ ਟੱਕਰ ਅੱਜ ਮਰਗਿੰਦਪੁਰਾ ਮੱਖੀ ਦੀ ਧਰਤੀ ਵਾਲੇ ਭਾਗਾਂ ਵਾਲੇ ਹਾਂ। ਇਹਨਾਂ ਰੋਜ਼ ਨੰਗਿਆਂ ਪਿੰਡਿਆਂ ਦੇ, ਨੰਗਿਆਂ ਪੈਰਾਂ ਦੇ ਦਰਸ਼ਨ ਕਰੀਦੇ ਐ, ਨਾਲੇ ਦਰਸ਼ਨ ਕਰੀਦੇ ਐ, ਨਾਲੇ ਮਾਨ ਸਨਮਾਨ ਹੁੰਦੇ ਐ। ਫਿਰ ਕਬੱਡੀ ਪਾਉਣ ਲਈ ਵੱਧ ਚੁੱਕਿਆ ਅਮਰ, ਅੱਜ ਤੇ ਅਮਰ ਛਾ ਗਿਆ, ਅਮਰ ਛਾ ਗਿਆ ਤੇ ਸੁੱਗੇ ਵਾਲਾ ਪਾਵਰ ਜੱਫਾ ਲਾਉਣ ਦਾ ਯਤਨ, ਪਰ ਵਾਹ ਵੀ ਅਮਰ ਸਿਆ। ਇੱਕ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਮੌਸਮ ਬੜਾ ਸੁਹਾਣਾ ਹੋ ਗਿਆ ਹੈ, ਠੰਡਾ ਠੰਡਾ ਮੌਸਮ ਹੋ ਗਿਆ ਹੈ। ਰਵੀ ਸਰਦਾਰ ਜੋਗਿੰਦਰ ਸਿੰਘ ਦਾ ਪੋਤਰਾ ਸੁੱਖ ਵੀ ਲੱਗ ਗਿਆ ਨੌਜਵਾਨ, ਜੱਫਾ ਲਾਉਣ ਦਾ ਯਤਨ, ਪਰ ਸਾਹਮਣੇ ਪੁਆਇੰਟ ਸੋਨੀ ਛੰਨਾ ਵਾਲੇ ਭਰਾ ਦਾ ਤੇ Majha ਛਿਆਲੀ ਡਾਟ ਕਾਮ ਹੀਰਾ ਠੱਠੀਆਂ ਵਾਲੇ ਭਲਵਾਨ ਦਾ, ਕਾਲੂ ਪਹਿਲਵਾਨ ਧਾਲੀਵਾਲ ਜੀਆਂ ਦਾ ਬਹੁਤ ਬਹੁਤ ਧੰਨਵਾਦ। ਮਰਹੂਮ ਕਬੱਡੀ ਸਟਾਰ ਸਰਦਾਰ ਮੋਹਨ ਸਿੰਘ ਧਾਲੀਵਾਲ ਦੀ ਗੱਲ ਚੱਲਦੀ ਹੈ। ਗੁਰਨੇਕ ਤੇ ਗੁਰਜੰਟ ਪੱਕੇ ਤੌਰ ਤੇ ਅਮਰੀਕਾ ਦਾ ਵਸੇ, ਪਰ ਸਾਹਮਣੇ ਗੁਰਵੀਰ ਕਲਸਾ ਵਾਲਾ। ਲਓ ਜੱਫਾ ਕਿ ਨਹੀਂ ਕਰੂ ਕਮਾਲ, ਉਖੜਦੇ ਪੈਰ, ਨੰਬਰ ਰੇਡਰ ਦਾ ਨੰਬਰ ਤਾਂ ਵੀ ਇਧਰੋਂ ਅਮਰ ਦੀ ਘੋਲ ਪੈ ਜਾਂਦੀ, ਗੱਲਾਂ ਹੋਰ ਹੋ ਜਾਣੀਆਂ ਸੀਗੀਆਂ, ਪਰ ਸਭ ਨੇ ਮੈਨੂੰ ਲੱਗਦਾ ਲਾਸਟ ਰੇਡਾਂ ਦੇ ਚੱਲਦਾ ਹੋਇਆ ਮੈਚ। ਸੰਗਤ ਉਸੇ ਤਰ੍ਹਾਂ ਜੁੜੀ ਹੈ। ਸਰਦਾਰ ਲਖਵੀਰ ਸਿੰਘ ਜੀ, ਮੇਲਾ ਸਫਲ ਹੈ ਗੁਰਦੁਆਰਾ ਟਿੱਬਾ ਸਾਹਿਬ ਔਰ ਕਿਰਪਾ ਹੈ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਚੱਲਦਾ ਮੈਚ ਸਮਾਪਤ। ਪਿਆਰੀ ਸਾਧ ਸੰਗਤ ਜੀ, ਜਾਂਦੇ ਜਾਂਦੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡ ਕੇ ਜਾਓ, ਬੋਲੇ ਸੋ ਨਿਹਾਲ। ਔਰ ਸਾਰੀ ਸੰਗਤ ਦਾ ਬਹੁਤ ਬਹੁਤ ਸ਼ੋਅ ਮੈਚ ਵਿੱਚ ਜੇਤੂ ਟੀਮ ਬਣੀ ਹੈ, ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਹੁਣ ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਦਾ ਨਾਮ ਇੱਥੋਂ ਵਿਸਰ ਗਿਆ ਹੋਵੇ, ਰਾਣਾ ਤਾਂ ਵੀ ਖੇਮਾ ਦਾ ਜਾਣ ਕੇ, ਕਿਉਂਕਿ ਵੱਧ ਤੋਂ ਵੱਧ ਆਪਾਂ ਬਿੱਕਰ ਸਿੰਘ ਦੀ ਕਬੱਡੀ ਦੀ ਗੱਲ ਕੀਤੀ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।